ਵੀਡੀਓ ਬਣਾ ਰਹੀ, ਮੈਂ ਬਾਅਦ ਚ ਐਡ ਕਰੂੰਗੀ। ਕਿੰਨੇ? ਢਾਈ ਕਿਲੋ, ਢਾਈ ਕਿਲੋ ਕਹਿੰਦੇ ਤੇ ਪਾਪਾ। ਮੰਮੀ ਸਾਡੇ ਬਹੁਤ ਵਧੀਆ ਅਚਾਰ ਬਣਾਉਂਦੇ, ਇਸ ਕਰਕੇ ਅਸੀਂ ਪੰਪ ਪੰਪ ਦੇ ਕੇ ਮੰਮੀ ਤੇ ਬਣਵਾ ਲੈਂਦੇ ਆ।
ਪੰਪ ਦੇ ਪੰਪ ਦੇ ਆਹ ਜੇ ਆ ਨਾ ਲੈ ਆ ਨਾ ਪੰਪ ਪੁੰਪ।
ਪੰਪ ਦੇ ਕੇ ਮੰਮੀ ਤੇ ਬਣਵਾ ਲੈਂਦੇ ਆ।
ਹਾਂ, ਮੰਮੀ ਬਣਾਣੀ ਨਹੀਂ ਹੈਗੀ, ਆਹੀ ਗੱਲਾਂ ਆਹੀ ਹੁੰਦੀਆਂ।
ਮੰਮੀ ਨੇ ਹੁਣ ਦੋ ਫਾੜ ਕਰ ਦੇਣੇ ਆ ਇਹਨਾਂ ਦੇ। ਮੰਮੀ, ਦੋ ਫਾੜ ਵਾਲਾ ਬਣਾਉਣਾ ਦੋ। ਅੱਛਾ ਠੀਕ ਆ। ਹਾਂ, ਨਹੀਂ ਉਹ ਜਿਹੜਾ ਹੁਣ ਪਾਇਆ ਤਾਂ ਤੁਸੀਂ ਪਿੱਛੇ ਜੇ
ਉਹ ਥੋੜਾ ਜਿਹਾ ਉਹ ਥਾ ਨਾ, ਰਾਤ ਨੂੰ ਗਿਆ ਜਿਹੜਾ ਉਹ ਉਹ ਵਿੱਚ ਮਾੜੇ ਮੋਟੇ ਜਿਹੇ ਤੇ ਉਹ
ਅੱਧੋ ਅੱਧ ਤੇ ਆ ਨਾ, ਉਹ ਤਾਂ ਉਹਦੇ ਚਾਰ ਫਾੜ ਤੇ
ਕੱਪ ਪਾਨੇ ਤਾਂ ਕਰ ਲਵਾਂ, ਦੋ ਫਾੜ ਕਰ ਲਵਾਂ, ਫੇਰ ਲੈ ਦੋ ਹੈ ਚਾਰ ਕਰ ਦਿੰਦੀ ਆ, ਇਹਦੇ ਚ ਕੋਈ ਗੱਲ।
ਐਂ ਵੀ ਲਿਮਟ ਜੀ ਨਾਲ ਲੈ ਹੋ ਜਾਂਦਾ ਹਨਾ।
ਦੇ ਤਾਂ ਫਿਰ ਦੋਏ ਦੋਏ ਹੁੰਦੇ, ਫਿਰ ਜਮਾਂ ਹੀ ਕਿਚਰਾ ਜਿਹਾ ਬਣ ਜਾਂਦਾ ਹੈ ਨਾ।
ਹਮ। ਚੱਲ ਮੈਂ ਵੀ ਦੇਖਦੀ ਹਾਂ ਅੱਜ ਕਿਸ ਤਰ੍ਹਾਂ ਬਣਦਾ, ਫਿਰ ਬੰਦਾ ਬਣਾ ਤਾਂ ਲੈਂਦਾ ਹੈ।
ਨਾ,
ਤੁਹਾਡੇ ਵਰਗੇ ਦੀਦੀ ਕੋਲ ਨੂੰ ਚਲੇ ਜਾਂਦੇ, ਪਿੱਛੇ ਤੇ ਬਣਾ ਲਿਆ ਕਰਦਾ।
ਜਦ ਮੈਂ ਅਮਰੀਕਾ ਨੂੰ ਜਾਊਂਗੀ ਨਾ, ਫਿਰ ਬਣਾ ਕੇ ਲੈ ਜੂੰਗੀ ਟੇਚੀ ਚ ਲੁਕੋ ਕੇ।
ਲੁਕੋ ਕੇ ਤਾਂ ਲੈ ਜਾ ਸਕਦੇ ਆ।
ਨਹੀਂ, ਲਿਜਾਣ ਨਹੀਂ ਦਿੰਦੇ ਹੈਗੇ, ਏਅਰਪੋਰਟ ਰੋਕ ਲੈਂਦੇ ਆ, ਸਭ ਚੈੱਕ ਕਰਦੇ ਆ। ਉਹ ਅਮਰੀਕਾ ਵਿੱਚ ਨਹੀਂ ਨਾ ਜਾਣ, ਕੈਨੇਡਾ ਵਿੱਚ ਤਾਂ ਚਲੇ ਜਾਂਦਾ, ਅਮਰੀਕਾ ਵਿੱਚ ਥੋੜਾ ਜਿਹਾ ਹੋ ਜਾਂਦਾ।
ਚਲ ਕੋਰੀਅਰ ਕਰ ਹੋ ਜਾਊਗਾ।
ਮੈਂ ਮਿਲਦਾ ਤਾਂ ਉੱਥਾ ਵੀ ਊਂ ਸਭ ਹੁੰਦੇ ਆ, ਐਂ ਤਾਂ ਕੋਈ ਗੱਲ ਨਹੀਂ ਆ।
ਹੂੰ।
ਜਦ ਮੈਂ ਉੱਥੇ ਦੇਖਿਆ ਨਾ ਮੰਮ
ਐ ਨਾ ਪੰਜਾਬ ਦੀਆਂ ਮੰਮੀਆਂ ਨੂੰ ਕਿਆ ਹੁੰਦਾ, ਪੰਜਾਬ 'ਚ ਜਿਹੜੀਆਂ ਮੰਮੀਆਂ ਏ, ਮੈਂ ਤਾਂ ਹੱਥ ਦੀ ਚੀਜ਼, ਇੱਕ ਹੁੰਦਾ ਫੈਕਟਰੀ ਵਾਲਾ, ਇੱਕ ਹੱਥ ਦੀ ਬਣੀ।
ਹੂੰ ਹੂੰ ਉਹ ਤਾਂ ਹੈ। ਹੂੰ ਨਹੀਂ, ਉੱਥਾ ਮਿਰਚਾਂ ਦੂ- ਦੂਸਰੀਆਂ ਮੋਟੀਆਂ ਮਿਰਚਾਂ ਵੀ ਹੈਗੀਆਂ ਤੀਆਂ। ਮੈਂ ਮੈਂ ਕਿਹਾ ਚੱਲ ਪਾ ਜਾਨੂੰ, ਫਿਰ ਇੱਧਰ ਦਾ ਬਣ ਗਿਆ ਸਾਡਾ। ਮੈਂ ਮਨਪ੍ਰੀਤ ਨੂੰ ਕਿਹਾ ਤਾਂ ਨਾ ਵੀ ਚੱਲ ਪਾ ਦਿੰਦੇ ਆ ਆਪਾਂ ਅਚਾਰ।
ਹੂੰ।
ਟਾਈਮ ਹੀ ਹੋ ਗਿਆ ਤਾਂ ਸਾਡਾ ਫਿਰ ਇੱਧਰ ਦਾ ਆਉਣ ਦਾ ਫਿਰ।
ਲੜਦਾ ਨਹੀਂ ਹੱਥਾਂ ਪਰ ਇਹਦਾ ਜੂਸ?
ਨਹੀਂ, ਇਹ ਨਹੀਂ ਲੜਦਾ ਹੁੰਦਾ, ਇਹ ਨਹੀਂ ਲੜਦਾ ਹੁੰਦਾ।
ਅੱਛਾ।
ਉਹਦੇ ਬਾਅਦ, ਇਹਦੇ ਬਾਅਦ ਮੈਂ ਫਿਰ ਢਿਉਂ ਦਾ ਪਾਉਂਗੀ।
ਠੀਕ ਹੈ।
ਅੰਬ ਦਾ ਵੀ ਉਹ ਵੀ ਹੁਣ ਧੁੱਪਾਂ ਕਰਕੇ ਆ ਨਾ, ਹੁਣ ਥੋੜੀ ਜਿਹੀ ਧੁੱਪਾਂ ਜਾਵੇ ਰੱਖਣਾ ਤਾਂ ਉਹ ਵੀ ਜਿਹੜਾ ਪਾਇਆ ਏ।
ਹੂੰ। ਕੱਟ ਹੋ ਗਏ।
ਹਰੇ ਹਰੇ ਜਿਹੇ ਤੇ ਰੱਖ ਲੈਣੇ ਆ, ਹਰੇ ਨਹੀਂ ਪਾਉਣੇ ਹੈਗੇ।
ਹੂੰ।
ਵਿੱਚ ਜਿਹੜੇ ਅਗਲ ਜੇ ਹੋਏ ਵੇ ਆ ਨਾ, ਉਹ ਨਹੀਂ ਪਾਉਣੇ, ਉਹ ਰੱਖ ਲੂੰਗੇ ਸਕੰਜਵੀ, ਉਹਨਾਂ ਦੀ ਸਕੰਜਵੀ ਬਣ ਜਾਂਦੀ ਹੈ।
ਅਚਾਰ ਦਾ ਕਿਤੇ ਇੱਕ ਸਿਆਪਾ, ਅਚਾਰ ਪਾਉਣ ਬਹਿ ਜਾਓ ਫਿਰ ਡੱਬਾ ਲੱਭੀ ਜਾਓ, ਡੱਬਾ ਕਿਹੜਾ, ਕਿਹੜੇ ਡੱਬੇ 'ਚ ਪਾਉਂਗੇ।
ਡੱਬਾ ਤਾਂ ਉਹ ਤਾਂ ਹੈ ਹੀ ਆ ਫਿਰ, ਤਾਂ ਹੈ ਹੀ ਆ। ਤੈਨੂੰ ਪਹਿਲੇ ਗਏ ਤੂੰ ਮਰ ਤੋਂ ਮੈਂ ਲਿਆਉਂਗੀ ਨਾ।
ਵੈਸੇ ਤਾਂ ਮੈਂ ਮਾਂਜ ਕੇ ਰੱਖ ਕੇ ਆਈ ਡੱਬਾ ਬਾਹਰ।
ਨਹੀਂ, ਜਿਹੜਾ ਚਿੱਟਾ ਜਿਹਾ ਪਿਆ ਤਾਂ ਉਹ ਲੈ ਲਓ।
ਹੂੰ। ਆ ਲਓ ਮਸਾਲੇ, ਡੱਬੇ ਖੋਲ ਕੇ ਦੇ ਮੁੰਡੇ।
ਕਿਹਦਾ ਕਿਹਦਾ ਡੱਬਾ ਖੋਲਾਂ?
ਆਪਾਂ ਹੁਣ ਪਾਣੀ ਆ ਨਾ ਹਲਦੀ,
ਪਾ ਦੋ, ਪਾ ਦੋ, ਸਾਰੀ ਖਤਮ ਕਰ ਦੋ। ਹੁਣ ਪਾਣਾ ਹੈ ਨਮਕ।
ਨਮਕ ਖੰਡਾ ਨਾ ਦਈ ਬੇਟੇ।
ਕੋਈ ਨਾ, ਮੈਂ ਖੋਲ ਦੇਣਾ।
ਬਹੁਤ ਹੀ ਢੀਠ ਹੈ ਤੇ ਤੇ ਖੁੱਲ ਜੂਗਾ, ਹਟ ਜਾ, ਦਾਦੀ ਨੂੰ ਖੋਲ ਲੈਣ ਦੇ।
ਹੁਣ ਪਾਣਾ, ਹੁਣ ਫਿਰ ਪਾਣਾ ਹੈ ਨੂਣ।
ਤੂੰ ਤੂੰ ਨਾ ਪਾਈ, ਦਾਦੀ ਨੂੰ ਹਿਸਾਬ ਹੈ ਪੁੱਤ, ਸਿੱਖ ਲੈ। ਇਹ ਉੱਡ ਜਾਣਾ, ਛੱਡ ਦੇ ਬੇਟਾ।
ਨਹੀਂ ਮੈਂ
ਇੱਕ ਹੱਥ ਦਾ ਹੀ ਪਾਏ ਕਰਦੇ।
ਮੰਮਾ ਕੰਨੇ ਕਾਤੇ ਬਾਹਰ ਕੱਟਣ ਜਾਂਦੇ।
ਸੇਂਧਾ ਨਮਕ ਹੋ ਗਿਆ, ਕਾਲਾ ਨਮਕ ਹੋ ਗਿਆ।
ਆ ਲੈ ਮੰਮੀ।
ਬਸ ਕਰੋ, ਢੱਕਣ ਲਾ ਦਿੰਦੇ ਥੋੜਾ।
ਇਹ ਹੋ ਇਹ ਹੋ ਗਈਆਂ ਲਾਲ ਮਿਰਚਾਂ।
ਮੰਮੀ ਆ ਪੱਖਾ ਚੱਲਦਾ ਉੱਪਰ, ਕਿਤੇ ਛਿੱਕੋ ਮਾਰਦੇ ਫਿਰੀਏ ਸਾਰੇ ਜਣੇ।
ਚਿੱਕਾ ਨਾ ਮਾਰੀਏ।
ਦੂਰ ਰਹਿ, ਨੱਕ ਨੂੰ ਚੜ ਜਾਣਾ ਬੇਟੇ।
ਅੱਖ ਨੂੰ ਵੀ।
ਵੀਡੀਓ ਕਲੌਂਜੀ।
ਪਾਉਂਦੇ ਤਾਂ ਹੈ ਨਹੀਂ, ਲੇਕਿਨ ਐਤਕੀ ਮੈਂ ਪਹਿਲੀ ਵਾਰ ਪਾਣੀ ਆ ਇਹ, ਦੇਖਦੀ ਆ, ਦੇਖਦਾ ਟੇਸਟ ਕਿਆ ਬਣਦਾ।
ਕਰੂੰਗੀ।
ਇਹ ਪਾਉਂਦੇ ਨਾ ਆਪਾਂ ਅੰਬ ਦੇ ਉਹਦੇ ਵਿੱਚ ਆ, ਫਾਇਦਾ ਤਾਂ ਹੁੰਦਾ ਕਲੌਂਜੀ ਦਾ, ਤਾਂ ਬਹੁਤ ਫਾਇਦਾ ਹੁੰਦਾ ਇਹਦਾ।
ਹੂੰ
ਹੁਣ ਪਾਉਂਗੇ ਆਪਾਂ।
ਬੇਟੇ, ਹੱਥ ਨਹੀਂ ਲਗਾਣਾ। ਮੰਮੀ ਚਮਚ ਲੈ ਕੇ ਆਈ, ਖੜ ਜਾ। ਮੰਮੀ, ਇਹ ਮਸਾਲੇ ਵਿੱਚ ਕਿਆ ਕਿਆ ਪਾਇਆ ਵਾ?
ਇਹਦੇ 'ਚ ਪਾਇਆ ਵਾ ਧਨੀਆ, ਜੀਰਾ, ਸੌਂਫ, ਜਵੈਣ,
ਹੂੰ ਅੱਛਾ, ਮਿੱਠੇ ਵੀ ਆ।
ਮੇਥੇ ਵੀ ਹੈਗੇ ਆ।
ਇਹ ਪਹਿਲਾਂ ਹੀ ਤਿਆਰ ਕਰਿਆ ਵਾ ਹਨਾ?
ਹਮ।
ਚਲੋ ਠੀਕ ਹੈ, ਵਧੀਆ ਗੱਲ ਹੈ।
ਤੂੰ ਮਿਰਚਾਂ ਹੱਥ ਨੂੰ ਲਵਾ ਲੈਣੀਆਂ, ਤੇਲ ਗਰਮ ਕਰਕੇ ਪਾਉਣਾ। ਪਾਉਣਾ ਹੈਗਾ ਮਾੜਾ ਜਿਹਾ ਗਰਮ ਕਰਕੇ ਪਾਉਂਗੇ ਤੇਲ।
ਅੱਛਾ,
ਅੰਬ ਦਾ ਅਚਾਰ
ਇਹ ਨਾ
ਬਣ ਗਿਆ ਮੁਰੱਬਾ।
ਨੀਚੇ
ਇਹ ਨਾ ਐਨ ਮਤਲਬ ਸਭ ਫਾੜੀਆਂ ਨੂੰ ਨਾ ਮਸਾਲਾ ਰਲਣਾ ਚਾਹੀਦਾ ਨਾ, ਫੇਰ ਨਹੀਂ ਫਿਰ ਖਰਾਬ ਹੁੰਦਾ ਹੈਗਾ।
ਹੂੰ
ਦੋ ਤਿੰਨ ਧੁੱਪਾਂ ਲੱਗ ਜਾਣੀ, ਬਣ ਜਾਣੇ ਨਾ ਜਦੇ। ਧੁੱਪਾਂ 'ਚ ਰੱਖਣਾ ਨਾ ਫਿਰ।
ਖੁਸ਼ਬੂ ਕਿੰਨੀ ਸੋਹਣੀ ਆ ਰਹੀ ਇਹਦੇ ਵਿੱਚ ਤੇ।
ਮੈਂ ਤਾਂ ਹੁੰਦਾ।
ਮੇਰੇ ਕੋ ਨਹੀਂ ਆ ਰਹੀ ਹੈ। ਐ ਲੱਗਦਾ ਕੋਈ ਗੁਲਾਬ ਦਾ ਫੁੱਲ ਦੀ ਕੋਈ ਸੁੰਘ ਰਿਹਾ ਗੁਲਾਬ ਦਾ ਫੁੱਲ।
ਖੱਟਾ ਹੁੰਦਾ ਗੁਲਾਬ ਦਾ ਫੁੱਲ।
ਖੱਟਾ ਨਹੀਂ, ਮਿੱਠਾ ਹੁੰਦਾ।
ਗੁਲਾਬ ਦੇ ਫੁੱਲ ਦਾ ਗੁਲੂਗੰਦ ਬਣਦਾ ਏ, ਚੀਨੀ ਸੌਂਫ ਪਾ ਕੇ ਨਾ।
ਨਾ ਕਰ। ਚੱਲ ਕਰਤੇ ਭਾਂਡੇ ਗੋਲ। ਹਟ ਜੇ ਕਰ ਤੂੰ, ਹਟ ਜੇ ਕਰ।
ਸਾਡਾ ਇਹ ਨਾ ਮੁੰਡਾ ਬਹੁਤ ਸ਼ਰਾਰਤੀ ਹੈ, ਸਾਨੂੰ ਕੰਮ ਨਹੀਂ ਕਰਨ ਦਿੰਦਾ ਹੈਗਾ। ਫੇਰ ਹਟ
ਚੱਲ ਵਧੀਆ, ਬਹਾਨੇ ਨਾਲ ਗਿਆ ਤਾਂ ਸਹੀ। ਉਧਰ ਨਹੀਂ ਮੈਂ ਆਂਦੀ।
ਨਜਿੰਦਰਾ, ਪਾਣੀ ਉਹ ਕਰਕੇ ਲੈ ਕੇ ਆਇਆ ਆਪਣਾ ਤੇਲ ਗਰਮ।
ਇਹਨੇ ਦੇਖੀ ਉਹ ਕਿੰਨਾ ਲਿਕੁਇਡ ਜਿਹਾ ਛੱਡਤਾ ਹੈ।
ਹਾਂ, ਛੱਡਤਾ, ਪਾਣੀ ਛੱਡਤਾ ਨਾ, ਖਟਿਆਈ ਨੂਣ ਪਾਇਆ ਨਾ, ਨੂਣ ਤੇ ਹੋ ਗਿਆ।
ਹੂੰ
ਡੱਬਾ ਕਿੱਥੇ ਆ?
ਸੁੱਕਣਾ ਪਾ ਕੇ ਆਈ ਧੋ ਕੇ। ਖਾਣੇ ਨੂੰ।
ਨਾ ਦੇਖ ਤਾਂ ਦੇਖ ਲਾ।
ਅਰੇ ਤੁਹਾਡੇ ਹੱਥ ਸਵਾਦ ਬਣੀ ਹੈ ਅਚਾਰ। ਨਿੰਬੂ ਦਾ।
ਖਾ ਕੇ ਦੇਖ, ਖਾ ਕੇ ਦੇਖ ਇਹਨੂੰ ਬੁਰਕੀ ਤੋੜ, ਖਾ ਕੇ ਦੇਖ
ਕਿਹਾ ਜਿਹਾ ਬਣਿਆ ਪੁੱਤ?
ਬਹੁਤ ਸੋਹਣਾ ਬਣੇ ਆ।
ਇਹ ਬੁਰਕੀ ਤੋੜੀ।
ਬਹੁਤ ਸਵਾਦ।
ਹਾਂ।
ਹੂੰ, ਇੰਨਾ ਟੇਸਟੀ ਬਣ ਗਿਆ।
ਬਹੁਤ ਟੇਸਟੀ ਆ।
ਕੱਚੇ ਨੂੰ ਇਹਦੇ ਤੇ ਗੇੜੇ।
ਫਸਟ ਕਲਾਸ ਹੈ।
ਤੂੰ ਦੂਰ ਰਹਿ, ਫਸਟ ਕਲਾਸ ਕਿਤੇ ਸੈਕਿੰਡ ਕਲਾਸ ਨਾ ਹੋ ਜਾਵੇ।
First class.
Mummy, ਥੱਲੇ ਇਹਨੂੰ ਰੱਖ ਲਓ, ਕਿਤੇ ਗਲੀਆਂ ਹੋ ਜਾਵੇ।